ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ। ਗ੍ਰਹਿ ਮੰਦਰ ਬਣਿਆ, ਹਰ ਗਾਓ ਮੰਗਲ ਨਿਤ ਸਖੀਏ। ਸੋਗ ਦੁਖ ਨਾ ਵਿਆਪੈ, ਗੁਰ ਚਰਨ ਲਾਗੇ ਦਿਨ ਸੁਭਾਗੇ। ਆਪਣਾ ਪਿਰ ਜਾਪੈ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰਿ ਨਾਮ ਹਰਿ ਰਸ ਭੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਣ ਜੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਣ ਜੋਗੋ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗ ਜਲੰਦੇ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਅਪਾਰ ਅਪਾਰ ਮਿਰਾਮਤਾਂ ਹਨ, ਬਖਸ਼ਿਸ਼ਾਂ ਹਨ। ਜਿਨ੍ਹਾਂ ਮਿਰਾਮਤਾਂ ਬਖਸ਼ਿਸ਼ਾਂ ਦੇ ਸਦਕਾ ਸਾਨੂੰ ਸਭ ਨੂੰ ਕਲਯੁਗ ਦੇ ਇਸ ਭਿਆਨਕ ਸਮੇਂ ਵਿੱਚ ਸਤਸੰਗ ਦੀਆਂ ਪਾਵਨ ਘੜੀਆਂ ਪ੍ਰਾਪਤ ਹੁੰਦੀਆਂ ਹਨ। ਆਓ ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਆਪ ਸਾਰੀਆਂ ਸੰਗਤਾਂ ਨੂੰ ਸਾਹਿਬਾਂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਹਰ ਸਾਲ ਅਸੀਂ ਸਾਹਿਬਾਂ ਦਾ ਪ੍ਰਕਾਸ਼ ਦਿਹਾੜਾ ਓਨੇ ਜ਼ੋਰ ਸ਼ੋਰ ਨਾਲ ਨਹੀਂ ਮਨਾਉਂਦੇ ਜਿੰਨਾ ਅਸੀਂ ਸ਼ਹੀਦੀ ਦਿਹਾੜੇ ਨੂੰ ਸ਼ਰਧਾ ਨਾਲ, ਭਾਵਨਾ ਨਾਲ, ਜ਼ੋਰ ਸ਼ੋਰ ਨਾਲ ਮਨਾਉਂਦੇ। ਹਾਲਾਂਕਿ ਚਾਹੀਦਾ ਹੈ ਹਰ ਭਗਤ, ਜਿਨ੍ਹਾਂ ਸਿੱਖਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਸ਼ਾਮਲ ਹੈ, ਸਾਰੇ ਸ਼ਹੀਦ, ਇਹਨਾਂ ਦਾ ਦਿਨ ਸਾਨੂੰ ਬੜੇ ਚਾਅ ਨਾਲ ਚੇਤੇ ਕਰਨਾ ਚਾਹੀਦਾ ਹੈ।
ਕੁਝ ਗਿਣੇ ਮਿੱਥੇ ਧਾਮਾਂ 'ਤੇ ਦਿਹਾੜੇ ਮਨਾ ਲਏ ਜਾਂਦੇ ਨੇ, ਸਾਰੇ ਥਾਵਾਂ 'ਤੇ ਬਸ 3-4 ਪੁਰਬ ਨੇ ਜਿਹੜੇ ਅਸੀਂ ਸ਼ਹੀਦੀ ਦਿਹਾੜਾ, ਸਤਿਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ, ਖਾਲਸੇ ਦਾ ਸਾਜਨਾ ਦਿਵਸ, ਜਿੱਥੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚਰਨ ਪਾਏ ਉਹਨਾਂ ਦਾ ਸ਼ਹੀਦੀ ਦਿਹਾੜਾ ਤੇ ਪ੍ਰਕਾਸ਼ ਦਿਹਾੜਾ। ਇਹ ਦਿਨ ਅਸੀਂ ਮਿੱਥੇ ਹਨ ਵੀ ਮਨਾਉਣੇ ਨੇ। 36 ਮਹਾਨ ਸਤਿਪੁਰਸ਼ਾਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਹੈ, ਉਹਨਾਂ ਸਾਰਿਆਂ ਦੇ ਦਿਨ ਜਿਨ੍ਹਾਂ ਸਿੱਖਾਂ ਨੇ ਕੌਮ ਲਈ ਕੁਰਬਾਨੀਆਂ ਕੀਤੀਆਂ ਉਹਨਾਂ ਸਾਰਿਆਂ ਦੇ ਦਿਨ ਮਨਾਉਣੇ ਚਾਹੀਦੇ ਨੇ। ਸਾਡਾ ਮਨਾਉਣ ਦਾ ਤਰੀਕਾ ਜਿਹੜਾ ਹੈ ਉਹ ਸਿਰਫ ਇਹ ਹੀ ਰਹਿ ਗਿਆ ਵੀ ਆਪਾਂ ਜਦੋਂ ਗੁਰਪੁਰਬ ਮਨਾਉਣਾ ਇਹਦੇ 'ਤੇ ਬੜਾ ਖਰਚਾ ਕਰਨਾ, ਲੜੀਆਂ ਲਾ ਦਿਓ, ਲੰਗਰ ਚਲਾ ਦਿਓ। ਨਹੀਂ, ਦਿਨ ਮਨਾਉਣਾ ਉਸ ਮਹਾਨ ਸਤਿਪੁਰਸ਼ ਨੂੰ ਜਿਹਦਾ ਵੀ ਦਿਹਾੜਾ ਹੋਵੇ ਚੇਤੇ ਕਰਨਾ। ਉਹ ਦਿਨ ਵਿਸ਼ੇਸ਼ ਬਣ ਜਾਂਦਾ ਜਿਸ ਦਿਨ ਪ੍ਰਕਾਸ਼ ਪੁਰਬ ਹੋਵੇ, ਉਹ ਦਿਨ ਵਿਸ਼ੇਸ਼ ਬਣ ਜਾਂਦਾ ਜਿਸ ਦਿਨ ਕਿਸੇ ਦਾ ਸ਼ਹੀਦੀ ਦਿਹਾੜਾ ਹੋਵੇ। ਅਸੀਂ ਚੇਤੇ ਕਰੀਏ ਵੀ ਉਹਨਾਂ ਆਪਣਾ ਤਨ ਕੌਮ ਤੋਂ ਕੁਰਬਾਨ ਕਿਵੇਂ ਕੀਤਾ। ਤੇ ਪ੍ਰਕਾਸ਼ ਦਿਹਾੜਾ ਵੀ ਇਹ ਸਿਖਾਉਂਦਾ ਜੀ ਸਾਰੀ ਉਮਰ ਸ਼ਹੀਦੀ ਹੁੰਦੀ ਵੀ ਆਪਣਾ ਤਨ ਕੁਰਬਾਨ ਕਰਕੇ ਰੱਬ ਵਿੱਚ ਲੈ ਹੋ ਜਾਣਾ। ਤੇ ਗੁਰਬਾਣੀ ਕਹਿੰਦੀ ਤਨ ਤੇ ਉਹ ਤੁਹਾਡੇ ਤੋਂ ਪਹਿਲਾਂ ਹੀ ਕੁਰਬਾਨ ਕਰਦੇ ਨੇ। ਤੁਸੀਂ ਸੋਨਾ ਦਾਨ ਕਰਦੇ ਹੋ, ਤੁਸੀਂ ਚਾਂਦੀ ਦਾਨ ਕਰਦੇ ਹੋ, ਤੁਸੀਂ ਰੁਮਾਲੇ ਭੇਟਾ ਕਰਦੇ ਹੋ, ਤੁਸੀਂ ਦੌਲਤ ਦਾਨ ਕਰਦੇ ਹੋ। ਰੱਬ ਦਾ ਪੰਧੀ ਆਪਣਾ ਜੀਵਨ ਦੁਨੀਆ ਦੇ ਲੇਖੇ ਲਾ ਦਿੰਦਾ ਹੈ। ਉਹ ਸਾਰੀ ਉਮਰਾਂ ਦੇ ਸਵਾਸ ਤੁਹਾਨੂੰ ਦੇ ਦਿੰਦਾ ਹੈ। ਉਹਨੂੰ ਆਪਣੇ ਘਰ ਦਾ, ਆਪਣੇ ਪਰਿਵਾਰ ਦਾ ਚੇਤਾ ਹੀ ਨਹੀਂ ਰਹਿੰਦਾ। ਆਪਾਂ 4 ਦਿਨ ਬਾਹਰ ਜਾਈਏ, ਉਡੀਕਦੇ ਹਾਂ ਨਾ, ਬੱਚੇ ਉਡੀਕਦੇ ਹੋਣਗੇ ਘਰ ਦਾ ਕੀ ਹਾਲ ਹੋਇਆ ਹੋਵੇਗਾ। ਪਰ ਜਿਹੜਾ ਰੱਬ ਦਾ ਪੰਧੀ ਉਹ ਮਨੁੱਖਤਾ ਦੀ ਸੇਵਾ ਨੂੰ ਜ਼ਿੰਦਗੀ ਸਮਰਪਿਤ ਕਰਕੇ ਜਦੋਂ ਤੁਰਦਾ ਹੈ, ਆਪਣੇ ਪਰਿਵਾਰ ਵੱਲ ਤੱਕਦਾ ਹੀ ਨਹੀਂ। ਉਹ ਤੇ ਸਮੁੱਚੇ ਜਗਤ ਦੇ ਜੀਵਾਂ ਨੂੰ ਹੋਕਾ ਦੇ ਕੇ ਕਹਿੰਦਾ ਵੀ ਜਦੋਂ ਤੁਸੀਂ ਸੁੱਖ ਮੰਗਦੇ ਹੋ, ਜਦੋਂ ਤੁਸੀਂ ਖੁਸ਼ੀ ਮੰਗਦੇ ਹੋ, ਆਪਾਂ ਤੇ ਇਸ ਪਾਠ ਨੂੰ ਵੀ ਆਪਣੇ ਲਈ ਬਣਾ ਲਿਆ। ਸੁੱਖ ਲੈਣ ਲਈ ਕਈਆਂ ਨੇ ਚਲੀਏ ਕੱਟਣੇ ਸ਼ੁਰੂ ਕਰ ਦਿੱਤੇ, ਕਈਆਂ ਮੇਰੇ ਵਰਗਿਆਂ ਨੇ ਦੰਭੀਆਂ ਨੇ ਦੱਸ ਦਿੱਤਾ ਵੀ ਇੰਨੇ ਪਾਠ ਕਰੋ ਜੀ। ਹੁਣ ਨਵਾਂ ਟ੍ਰੈਂਡ ਚੱਲਿਆ ਜੀ, 51 ਸੁਖਮਨੀ ਸਾਹਿਬ ਜੀ ਦੇ ਪਾਠ ਕਰ ਲਓ, ਤੁਹਾਨੂੰ ਅਖੰਡ ਪਾਠ ਸਾਹਿਬ ਦਾ ਫਲ ਮਿਲੇਗਾ। ਕਿਤੇ ਨਹੀਂ, ਜਿਹੜੀ ਮਹਾਨਤਾ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਹੈ ਉਹ ਆਪਣੀ ਮਹਾਨਤਾ ਹੈ। ਹਰ ਬਾਣੀ ਦੇ ਹਰ ਸ਼ਬਦ, ਹਰ ਅੱਖਰ ਦੀ ਮਹਾਨਤਾ ਹੈ, ਪਰ ਤੁਲਨਾ ਅਸੀਂ ਨਹੀਂ ਕਰ ਸਕਦੇ। ਕੋਈ ਵਿਖਾਏ ਵੀ ਕਿਸੇ ਗੁਰੂ ਨੇ ਲਿਖਿਆ ਹੋਵੇ ਵੀ ਤੁਸੀਂ ਇੰਨੇ ਜਪਜੀ ਪਰ ਕਰੋ ਤੇ ਅਖੰਡ ਪਾਠ ਹੋ ਜਾਏਗਾ, ਇੰਨੇ ਸੁਖਮਨੀ ਕਰੋ ਤੇ ਅਖੰਡ ਪਾਠ ਹੋ ਜਾਏਗਾ। ਨਹੀਂ, ਐਸਾ ਗੁਰੂ ਨੇ ਕਦੀ ਨਹੀਂ ਕਿਹਾ। ਬੱਧੇ ਚੱਟੀ ਤੇ ਗੁਰੂ ਨੇ ਗੱਲ ਕੀਤੀ ਨਹੀਂ।
ਪਰ ਆਪਾਂ ਨਹੀਂ ਕਰ ਰਹੇ। ਉਹ ਆਪਣਾ ਜੀਵਨ ਦਾਅ ਤੇ ਲਾਉਂਦੇ ਨੇ, ਸਮੁੱਚੀ ਉਮਰਾਂ ਉਹ ਆਪਣੇ ਲਈ ਨਹੀਂ ਕਰਦੇ ਚੌਪਈ ਸਾਹਿਬ। ਉਹ ਤੇ ਕਹਿੰਦੇ ਨੇ ਸੰਸਾਰ ਦੇ ਜੀਵਾਂ ਨੂੰ, ਆਪਾਂ ਨੂੰ ਭੁਲੇਖਾ ਪੈ ਗਿਆ ਵੀ ਇਹਦੇ ਨਾਲ ਕੰਮ ਕਾਰ ਵੱਧ ਜਾਏਗਾ। ਮੇਰੇ ਵਰਗਿਆਂ ਨੇ ਉਂਝ ਹੀ ਦੱਸ ਦਿੱਤਾ ਤੁਹਾਡੇ ਤੋਂ ਧਨ ਲੈਣ ਵਾਸਤੇ ਵੀ ਇੰਨੇ ਕਰੋ ਜੀ, ਫਿਰ ਕੰਮ ਠੀਕ ਹੋ ਜਾਏਗਾ। ਨਹੀਂ, ਸਤਿਗੁਰੂ ਤੇ ਹੋਕਾ ਦੇ ਰਹੇ ਨੇ ਵੀ ਜੇ ਤੂੰ ਕਿਸੇ ਦੇ ਜੀਵਨ ਦੇ ਵਿੱਚ ਅੜਚਣ ਬਣੇ ਤੇ ਤੇਰੀ ਜ਼ਿੰਦਗੀ ਆਪਣੀ ਬਰਬਾਦ ਹੋਵੇਗੀ, ਪਰ ਜੇ ਕਿਤੇ ਤੂੰ ਰੱਬ ਦੇ ਸਾਹਮਣੇ ਅਰਦਾਸ ਕਰਕੇ ਮੰਗੇ, ਹੱਥ ਜੋੜ ਕੇ ਅਰਦਾਸ ਕਰੇ, ਸੁਖੀ ਵਸੈ ਮੋਰੋ ਪਰਵਾਰਾ। ਕਿਹੜਾ ਪਰਿਵਾਰ? ਸੇਵਕ ਸਿੱਖ ਸਭੈ ਕਰਤਾਰਾ, ਸਾਰਿਆਂ ਦਾ। ਇਹਨੂੰ ਤੇ ਕਿਹਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਦੁਨੀਆ ਉਹਨਾਂ ਦੇ ਸਾਹਮਣੇ ਨਿਉ ਗਈ, ਹਰ ਧਰਮ ਨੇ ਉਹਨਾਂ ਨੂੰ ਹੱਥ ਜੋੜ ਕੇ ਸਿਰ ਨਿਵਾ ਕੇ ਮੱਥੇ ਟੇਕੇ, ਜਿਹੜੇ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਹੋ ਗਏ। ਇੱਕ ਪਿੰਗਲੇ ਤੋਂ ਸੇਵਾ ਆਰੰਭ ਕੀਤੀ ਜੀ ਭਗਤ ਪੂਰਨ ਸਿੰਘ ਪਿੰਗਲਵਾੜੇ ਵਾਲੇ ਨੇ। ਸਮੁੱਚੇ ਜਗਤ ਵਿੱਚ ਨੇ ਪਿੰਗਲਵਾੜੇ, ਹਾਲਾਂਕਿ ਉਹਨਾਂ ਦੇ ਨਾਂ 'ਤੇ ਵੀ ਬੜਾ ਠੱਗਿਆ ਜਾ ਰਿਹਾ। ਬਕਸੇ ਜਿਹੇ ਲੈ ਕੇ ਕਈ ਘੁੰਮਦੇ ਨੇ, ਉਹਨਾਂ ਥਾਂ ਥਾਂ ਪਰਚੇ ਲਾਏ ਨੇ ਵੀ ਸਾਡਾ ਕੋਈ ਮੰਗਤਾ ਨਹੀਂ, ਨਾ ਅਸੀਂ ਇਸ ਤਰ੍ਹਾਂ ਦਾ ਪਿੰਗਲਵਾੜਾ ਬਣਾਉਂਦੇ ਹਾਂ ਜਿੱਥੇ ਸਾਨੂੰ ਬੱਸਾਂ 'ਚੋਂ ਧਨ ਇਕੱਠਾ ਕਰਨਾ ਪਏ। ਸੰਗਤਾਂ ਆਪੇ ਬਹੁਤ ਦੇ ਰਹੀਆਂ ਹਨ। ਉਹ ਦਾਤਾ ਜਿਹਨੇ ਆਪਣਾ ਜੀਵਨ ਤੇ ਕੁਰਬਾਨ ਕੀਤਾ ਹੀ ਸ਼ਹੀਦੀ ਦੇ ਕੇ, ਪਰ ਆਪਣਾ ਜਿਉਂਦੇ ਜੀ ਸਵਾਸਾਂ ਦੀ ਪੂੰਜੀ ਨੂੰ ਵੀ ਮਨੁੱਖਤਾ ਦੇ ਨਾਂ 'ਤੇ ਲਾ ਦਿੱਤਾ। ਹਰ ਸਵਾਸ ਉਹਨਾਂ ਦਾ ਸਾਡੀ ਭੇਟ ਚੜ੍ਹਿਆ। ਸਾਹਿਬਾਂ ਦਾ ਆਗਮਨ ਹੁੰਦਾ ਹੈ 1563 ਈਸਵੀ ਵਿੱਚ, 1606 ਈਸਵੀ ਤੱਕ ਉਹ ਸੰਸਾਰ 'ਤੇ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਹੁੰਦੇ ਨੇ। ਭੱਟਾਂ ਨੇ ਸਵਈਆਂ ਦੇ ਵਿੱਚ ਸਾਹਿਬਾਂ ਦੀ ਬੜੀ ਉਪਮਾ ਕੀਤੀ। ਕਹਿੰਦੇ ਨੇ ਸਾਹਿਬਾਂ ਨੂੰ ਚੁਣਿਆ ਗਿਆ ਤਖਤ ਵਾਸਤੇ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਵੱਲੋਂ। ਛਤਰ ਸਿੰਘਾਸਨ ਪ੍ਰਿਥਮੀ ਗੁਰ ਅਰਜਨ ਕੋ ਦੇ ਆਇਓ। ਕਿਤੇ ਉਹਨਾਂ ਲਿਖਿਆ, ਫਿਰ ਆਈ ਕਰ ਅਰਜਨੈ ਸੁਤ ਪੁੱਤ ਸੰਸਾਰੀ ਗੁਰੂ ਕਹਾਵੈ, ਜਾਣ ਨਾ ਦੇਸਾਂ ਸੋਢੀਓ ਹੋਰ ਅਦਰ ਨਾ ਜਰਿਆ ਜਾਵੇ, ਘਰ ਹੀ ਕੀ ਵਥ ਕਰੇ ਰਹਾਵੈ। ਭਾਈ ਗੁਰਦਾਸ ਜੀ ਸਾਹਿਬਾਂ ਦੀਆਂ ਸਾਨੂੰ ਦੇਣਾ ਨੇ।
ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਭੱਟਾਂ ਦੇ ਸਵਈਏ ਨੇ 121, ਇਹਨਾਂ ਵਿੱਚੋਂ 3 ਭੱਟਾਂ ਨੇ ਆਪ ਜੀ ਦੇ ਉਪਮਾ ਦੇ ਵਿੱਚ 21 ਸਵਈਏ ਰਚੇ ਨੇ। ਉਹਨਾਂ ਵਿੱਚ ਆਪ ਜੀ ਦੇ ਸਹਿਜ ਗੁਣਾਂ ਦਾ ਸੂਰਜ ਪੂਰਨ ਸੋਹਜ ਤੇ ਪੂਰਨ ਵਰਣਨ ਕੀਤਾ ਗਿਆ। ਭੱਟਾਂ ਨੇ ਸਾਹਿਬਾਂ ਦੀ ਸਿਫਤ ਵਿੱਚ ਲਿਖ ਕੇ ਸਮੁੱਚੀ ਮਾਨਵਤਾ ਨੂੰ ਇਹ ਦਰਸਾਇਆ ਵੀ ਇਹ ਤਖਤ ਤੇ ਆਸਣ ਉਹਨਾਂ ਨੂੰ ਪਰਮੇਸ਼ਰ ਨੇ ਆਪ ਦਿੱਤਾ ਹੈ। ਰੱਬ ਨੇ ਉਹਨਾਂ ਨੂੰ ਆਪ ਆਪਣੇ ਤਖਤ ਤੇ ਬਿਠਾਇਆ। ਜਿਸ ਸਮੇਂ ਸਾਹਿਬ ਤਖਤ ਤੇ ਬੈਠੇ, ਉਸ ਸਮੇਂ ਅਕਬਰ ਬਾਦਸ਼ਾਹ ਜਿਹੜਾ ਹੈ ਉਹ ਸਾਰੇ ਭਾਰਤੀਆਂ ਨੂੰ ਇੱਕ ਵਿਸ਼ਵਾਸ ਅਧੀਨ ਲਿਆਉਣ ਲਈ ਇੱਕ ਸਾਂਝਾ ਧਰਮ ਆਰੰਭ ਕਰਦਾ ਹੈ, ਜਿਹਦਾ ਨਾਂ ਉਹਨੇ ਰੱਖਿਆ ਸੀ ਦੀਨੇ ਇਲਾਹੀ। ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਇੱਕ ਮੁਹਿੰਮ ਦਾ ਆਗਾਜ਼ ਕੀਤਾ ਗਿਆ ਕਿ ਘਰ ਘਰ ਜਾ ਕੇ ਸਿੱਖੀ ਦਾ ਪ੍ਰਚਾਰ ਕਰਨਾ ਹੈ ਜੀ, ਸਿੱਖੀ ਦੀ ਤਾਦਾਦ ਨੂੰ ਵਧਾਉਣਾ ਹੈ। ਮਤ ਸੋਚਿਓ ਸਿੱਖੀ ਦੀ ਤਾਦਾਦ ਨੂੰ ਵਧਾ ਰਹੇ ਨੇ, ਤੁਹਾਨੂੰ ਭੁਲੇਖਾ ਪਾਇਆ ਜਾ ਰਿਹਾ, ਵੋਟਾਂ ਵਧਾ ਰਹੇ ਹਨ। ਕਿਉਂਕਿ ਸ਼੍ਰੋਮਣੀ ਕਮੇਟੀ ਦੇ ਜ਼ਰੀਏ ਚੱਲਦਾ ਹੋਇਆ ਸ਼੍ਰੋਮਣੀ ਅਕਾਲੀ ਦਲ ਬਾਦਲ ਉਹ ਮੂਲੋਂ ਖਤਮ ਹੁੰਦਾ ਜਾ ਰਿਹਾ। ਸਿੱਖੀ ਦਾ ਪ੍ਰਚਾਰ ਤੇ ਘਰ ਘਰ ਹੋ ਰਿਹਾ। ਪ੍ਰਬੰਧਕ ਕਮੇਟੀ ਪ੍ਰਬੰਧ ਕਰੇ, ਗੁਰੂ ਘਰ ਦੇ ਜਿਹੜੇ ਪੇਂਡੂ ਗ੍ਰੰਥੀ ਨੇ ਨਗਰਾਂ ਵਿੱਚ, ਪਿੰਡਾਂ ਵਿੱਚ, ਉਹਨਾਂ ਦੀਆਂ ਚੰਗੀਆਂ ਤਨਖਾਹਾਂ ਤੇ ਸ਼ਰਤ ਰੱਖੀ ਜਾਏ ਵੀ ਹਰ ਗ੍ਰੰਥੀ ਪ੍ਰਚਾਰਕ ਹੋਵੇ। ਕਈਆਂ ਤੋਂ ਹੁਕਮਨਾਮਾ ਵੀ ਨਹੀਂ ਲਿਆ ਜਾਂਦਾ, ਅਰਦਾਸ ਵੀ ਨਹੀਂ ਕਰ ਸਕਦੇ। ਫਿਰ ਜਿਹੜੇ ਰੱਖਣ ਵਾਲੇ ਨੇ, ਇੱਕ ਪ੍ਰਧਾਨ ਜੀ ਨੇ ਮੇਰੇ ਛੋਟੇ ਭਰਾ ਨੂੰ ਇਹ ਗੱਲ ਆਖੀ, ਕਹਿਣ ਲੱਗੇ ਸਾਨੂੰ ਗ੍ਰੰਥੀ ਚਾਹੀਦਾ ਬਸ ਜਿਹੜਾ ਸਵੇਰੇ ਸ਼ਾਮ ਬੂਹਾ ਖੋਲ੍ਹ ਦੇ, ਪ੍ਰਚਾਰਕ ਨਹੀਂ ਚਾਹੀਦਾ। ਉਹ ਤੇ ਬਹੁਤ ਕੁਝ ਸੁਣਾ ਜਾਂਦੇ ਨੇ, ਸੁਣਾਇਆ ਜਾਂਦਾ ਕੁਦਰਤੀ ਤੌਰ 'ਤੇ। ਮੈਂ ਵਾਰ-ਵਾਰ ਇੱਕ ਗੱਲ ਦਾ ਜ਼ਿਕਰ ਕਰਨਾ ਵੀ ਤੁਸੀਂ ਰੱਜ ਕੇ ਵਰਤੋਂ ਕਰ ਰਹੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਮੰਨ ਨਹੀਂ ਰਹੇ ਗੁਰੂ ਗ੍ਰੰਥ ਸਾਹਿਬ ਜੀ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦਿੱਤੀ ਬਾਣੀ ਦੇ ਉਪਦੇਸ਼ ਨੂੰ ਕਮਾ ਨਹੀਂ ਰਹੇ। ਬਸ ਅਸੀਂ ਇਹਨੂੰ ਜਿਹੜੀ ਗੱਲ ਬਾਣੀ ਨੇ ਕਹੀ ਨਾ, ਰੋਗਣ ਰਾਮ ਖਿਲੌਣਾ ਜਾਣਾ, ਸੱਚੀ ਮੁੱਚੀ ਮੰਨ ਲਿਆ ਵੀ ਬੱਚੇ ਦਾ ਵਿਆਹ ਸੀ ਘਰ ਲੈ ਜਾਓ, ਮਰਗਤ ਦਾ ਪਾਠ ਸੀ ਘਰ ਭੋਗ ਪਾਓ, ਫਿਰ ਇੱਥੇ ਪਾ ਲਓ ਤੇ ਗਤੀ ਹੋ ਜਾਏਗੀ। ਬਸ ਇੰਨੇ ਕੰਮ ਜੋਗਾ ਰਹਿ ਗਿਆ ਬਾਬਾ। ਸਤਿਗੁਰਾਂ ਕਿਹਾ ਸੀ ਜਿਹੜਾ ਸ਼ਬਦ ਮੈਂ ਦਿੱਤਾ ਹੈ ਇਹ ਚਾਨਣ ਹੈ, ਲਾਈਟ, ਇਹਦੇ ਸਾਹਮਣੇ ਲੱਖਾਂ ਸੂਰਜਾਂ ਦੀ ਰੋਸ਼ਨੀ ਚੁੰਧਿਆ ਜਾਏਗੀ ਜਦੋਂ ਤੇਰੇ ਅੰਦਰ ਗਿਆਨ ਦੇ ਚਾਨਣ ਦਾ ਦੀਵਾ ਬਲੇਗਾ। ਤੇ ਉਹ ਬਾਲਣ ਵਾਸਤੇ ਜਿਹੜਾ ਕਰਮ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਨੇ ਕੀਤਾ, ਉਹ ਦੁਨੀਆ ਦੀ ਕੋਈ ਤਾਕਤ ਨਾ ਕਰ ਸਕੀ। ਇਹਨੇ ਇੱਕ ਮਜ਼ਹਬ ਦਾ ਨਾਂ ਹੇਠਾਂ ਸਾਰਿਆਂ ਨੂੰ ਲਿਆਉਣ ਵਾਸਤੇ ਮੁਹਿੰਮ ਦਾ ਨਾਂ ਰੱਖਿਆ ਦੀਨੇ ਇਲਾਹੀ।
ਪਰ ਇਹ ਵਿਚਾਰਧਾਰਾ ਜਿਹੜੀ ਹੈ, ਇੰਨਾ ਵੱਡਾ ਪ੍ਰਭਾਵ ਸੰਸਾਰ 'ਤੇ ਨਾ ਛੱਡ ਸਕੀ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ, ਉਹਨਾਂ ਨੇ ਸਿੱਖੀ ਦੇ ਪ੍ਰਚਾਰ ਨੂੰ ਪ੍ਰਚੰਡ ਕਰਨ ਵਾਸਤੇ ਆਪਣਾ ਬੀੜਾ ਚੁੱਕਿਆ। ਸਿਰਫ ਬਾਬੇ ਨਾਨਕ ਦਾ ਨਿਰਮਲ ਪੰਥ ਜਿਹੜਾ, ਉਹਨੂੰ ਅੱਗੇ ਵਧਾ ਰਹੇ ਨੇ, ਨਾਮ ਜਪਾਉਂਦੇ ਨੇ, ਸੇਵਾ ਵਿੱਚ ਜੋੜਦੇ ਨੇ, ਸਿਮਰਨ ਵਿੱਚ ਜੋੜਦੇ ਨੇ। ਜਿਸ ਬਾਣੀ ਦਾ ਪਾਠ ਅੱਜ ਤੁਸੀਂ ਆਰੰਭ ਕਰਨਾ ਹੈ, ਤੇ ਕਈ ਵਾਰੀ ਨਾ ਭੁਲੇਖਾ ਜਿਹਾ ਪਾ ਦਿੰਦੇ ਨੇ ਅਨਮਤੀ ਜਾਂ ਜਿਹੜੇ ਧਰਮ ਨਾਲ ਨਹੀਂ ਜੁੜੇ ਹੁੰਦੇ, ਜਿਨ੍ਹਾਂ ਦਾ ਸਿਰਫ ਕਰਮ ਕਾਂਡ ਬਣਿਆ ਵੀ 40 ਦਿਨ ਹੀ ਕਰਨਾ ਜੀ। ਮੈਨੂੰ ਬੜਾ ਸੋਹਣਾ ਲੱਗਾ, ਇੱਕ ਭੈਣ ਜੀ ਨੇ ਗੱਲ ਆਖੀ ਵੀ 40 ਦਿਨਾਂ ਦਾ ਨਹੀਂ ਬੰਧਨ, ਅਸੀਂ ਤੇ ਜਿੱਦਣ ਪ੍ਰਕਾਸ਼ ਪੁਰਬ ਹੁੰਦਾ ਉਦਣ ਸ਼ੁਰੂ ਕਰਨੇ ਆ, ਸ਼ਹੀਦੀ ਦਿਹਾੜੇ 'ਤੇ ਭੋਗ ਪਾ ਦਿੰਦੇ ਹਾਂ। 40 ਹੋ ਜਾਣ, 41 ਹੋ ਜਾਣ, ਇਹ ਨਹੀਂ ਅਸੀਂ ਵਹਿੰਦੇ, ਤੇ ਬੰਦਿਸ਼ ਵਿੱਚ ਨਹੀਂ ਰਹਿਣਾ ਚਾਹੀਦਾ। ਇਸ ਪਾਠ ਦਾ ਨਾਂ ਹੈ ਜੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਵਿਸਰਾਮ, ਸ੍ਰੀ ਸੁਖਮਨੀ ਸਾਹਿਬ। 24,000 ਸਵਾਸ ਤੁਸੀਂ ਦਿਨ ਤੇ ਰਾਤ ਚ ਲੈਂਦੇ ਹੋ। ਭੈਣ ਜੀ ਪਰਮਜੀਤ ਨੇ ਮੇਰੀ ਗੱਲ ਦਾ ਉਦੋਂ ਗੁੱਸਾ ਕੀਤਾ, ਮੈਂ ਬੋਲ ਗਿਆ ਸਾਂ ਵੀ ਬੀਬੀਆਂ ਪਾਠ ਸ਼ੁੱਧ ਨਹੀਂ ਕਰਦੀਆਂ। ਉਹ ਕਹਿੰਦੇ ਸਟੇਜ 'ਤੇ ਨਹੀਂ ਸੀ ਬੋਲਣਾ ਚਾਹੀਦਾ। ਮੈਨੂੰ ਲੱਗਦਾ ਹੁਣ ਆਉਂਦੇ ਵੀ ਨਹੀਂ, ਅੱਗੇ ਪਿੱਛੇ ਆਉਂਦੇ ਨੇ, ਪਹਿਲੋਂ ਕਥਾ 'ਚ ਆਉਂਦੇ ਸੀ ਉਹ। ਕਾਰਨ ਹੈ ਕਿ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਤੁਸੀਂ ਪਾਠ ਆਰੰਭ ਕਰਨੇ ਨੇ। ਮੈਂ ਪਹਿਲੋਂ ਜ਼ਿਕਰ ਕੀਤਾ ਸੀ, ਤੁਹਾਡੇ ਸਾਹਮਣੇ ਤੱਤੀ ਤਵੀ ਹੋਵੇ, ਉਬਲਦੀ ਦੇਗ ਹੋਵੇ, ਤੱਤਾ ਰੇਤਾ ਹੋਵੇ, ਸਾਡੇ ਸਾਹਮਣੇ ਉਹ ਨਹੀਂ ਹੁੰਦਾ। ਅਸੀਂ ਤੇ ਥੱਲੇ ਵੇਹਨੇ ਆਉਣ ਲੱਗਿਆਂ ਕਿ ਅੱਜ ਵਾਰੀ ਕਿਹਦੀ ਤੇ ਪ੍ਰਸ਼ਾਦ ਕਿਹੋ ਜਿਹਾ। ਸਾਨੂੰ ਪਰਿਵਾਰਾਂ ਤੋਂ ਪਤਾ ਲੱਗ ਜਾਂਦਾ ਵੀ ਅੱਜ ਇਹਨੇ ਵਾਰੀ ਲਈ, ਅੱਜ ਵਧੀਆ ਬਣੇਗੀ ਗੱਲ। ਸਾਹਿਬਾਂ ਦੇ ਸਰੀਰ 'ਤੇ ਪਏ ਛਾਲੇ। ਭਾਈ ਸੰਤੋਖ ਸਿੰਘ ਨੂੰ ਪੜ੍ਹਿਓ ਕਿਤੇ, ਕਹਿੰਦਾ ਨਹੀਂ ਤੁਹਾਨੂੰ ਭੁਲੇਖਾ ਹੈ, ਬਿਠਾਇਆ ਨਹੀਂ ਸੀ ਤੱਤੀ ਤਵੀ ਤੇ, ਆਪ ਬੈਠੇ ਸਨ ਸਤਿਗੁਰੂ। ਪਹਿਲੋਂ ਤੇ ਹਾਕਮ ਖੜਾ ਕਰਦਾ, ਪੈਰਾਂ ਦੀਆਂ ਤਲੀਆਂ ਸੜ ਜਾਂਦੀਆਂ ਨੇ, ਬਹਿਣ ਜੋਗੇ ਨਾ ਰਹੇ। ਤੇ ਸਾਹਿਬਾਂ ਨੇ ਬਾਣੀ ਗਾਉਂਦਿਆਂ ਗਾਉਂਦਿਆਂ ਚੌਂਕੜਾ ਲਾ ਲਿਆ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇ ਜੇ ਉਹਦਾ ਪਾਠ ਵੀ ਅਸੀਂ ਸੰਪੂਰਨ ਨਾ ਕੀਤਾ, ਜਦੋਂ ਆਰੰਭ ਹੁੰਦਾ ਪਾਠ ਦੋ ਚਾਰ ਬੀਬੀਆਂ ਕਰਦੀਆਂ ਨੇ, ਅਖੀਰ ਤੇ 100-150 ਹੋ ਜਾਂਦਾ, ਸਾਰੇ ਇਕੱਠੇ ਹੋਣ। ਇਹ ਤੁਹਾਡੇ ਲਈ ਨਹੀਂ, ਤੁਹਾਡੇ ਪਰਿਵਾਰ ਲਈ ਤੇ ਮਾਨਵਤਾ ਦੇ ਭਲੇ ਲਈ ਜਾਪ ਹੈ। ਜਿੰਨੇ ਪਾਠ ਵੱਧ ਹੋਣਗੇ, ਓਨਾ ਵੱਧ ਫਲ ਪ੍ਰਾਪਤ ਹੋਵੇਗਾ। ਫਿਰ ਤੇ ਅਧੂਰਾ ਰਹਿ ਗਿਆ ਨਾ, ਆਪਾਂ 10 ਅਸ਼ਟਪਦੀਆਂ ਹੋ ਗਈਆਂ, ਪਿੱਛੋਂ ਆਣ ਕੇ ਬੈਠੇ, ਆਪਣਾ ਪਾਠ ਤੇ ਪੂਰਾ ਹੋਇਆ ਹੀ ਨਹੀਂ। ਹਾਂ, ਕਈ ਬੜੀਆਂ ਸੂਝਵਾਨ ਹੁੰਦੀਆਂ ਨੇ ਬੀਬੀਆਂ, ਉਹ ਜੇ ਪਿੱਛੋਂ ਆਉਣ ਤੇ ਪਾਠ ਨਾਲ ਰਲਾ ਲੈਂਦੀਆਂ ਨੇ, ਪੂਰਾ ਕਰਨਾ ਚਾਹੀਦਾ। ਜਿੰਨੇ ਸੰਪੂਰਨ ਪਾਠ ਕਰੋਗੇ, ਓਨਾ ਜ਼ਿਆਦਾ ਮਨੁੱਖਤਾ ਦਾ ਭਲਾ ਹੋਵੇਗਾ, ਤੁਹਾਡਾ ਭਲਾ ਹੋਵੇਗਾ, ਤੁਹਾਡੇ ਪਰਿਵਾਰ ਦਾ ਭਲਾ ਹੋਵੇਗਾ। ਸਤਿਗੁਰਾਂ ਆਖਿਆ, ਭਗਤਾਂ ਦੇ ਮਨ ਵਿੱਚ ਇਸ ਨਾਮ ਦਾ ਟਿਕਾਣਾ ਹੈ।
ਤੇ ਸੇਧ ਦਿੱਤੀ ਵੀ ਸੱਜਣਾ ਚੇਤੇ ਰੱਖ, ਸਿਮਰਨ ਕਰਨਾ ਹੈ, ਪਰ ਸਿਮਰਨ ਕਰਕੇ ਬਾਹਰੀ ਨਹੀਂ, ਆਪਣੇ ਅੰਦਰਲੇ ਝਗੜੇ ਨੂੰ ਮਿਟਾ ਲੈਣਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਅੱਜ ਕੀ ਹੁੰਦਾ ਜੀ, ਛੋਟੀ ਜਿਹੀ ਗੱਲ ਹੋਈ ਘਰ ਵਿੱਚ, ਪਰਿਵਾਰ ਵਿੱਚ, ਸਭਾ ਵਿੱਚ, ਸੁਸਾਇਟੀ ਵਿੱਚ, ਆਪਾਂ ਕਹੇ ਛੱਡ ਦਿਓ ਜੀ, ਆਪਾਂ ਤੇ ਬੁਲਾਣਾ ਹੀ ਨਹੀਂ ਉਹਨੂੰ, ਆਪਾਂ ਕੀ ਲੈਣਾ ਇਹਦੇ ਕੋਲ। ਇੱਕ ਜੈਨੀ ਬੋਧੀ ਧਰਮ ਨਾਲ, ਮਾਫ਼ ਕਰਨਾ, ਜੈਨੀ ਧਰਮ ਨਾਲ ਸੰਬੰਧਿਤ, ਹੁਣ ਮਰ ਚੁੱਕਾ ਹੈ, ਕਥਾ ਕਰਦਾ ਸੀ ਆਸਥਾ ਚੈਨਲ 'ਤੇ। ਕਹਿੰਦਾ ਜਦੋਂ ਤੁਸੀਂ ਕਿਸੇ ਨਾਲ ਨਾਰਾਜ਼ ਹੋਵੋ ਤੇ ਬੋਲਣਾ ਨਾ ਛੱਡਿਓ, ਨਹੀਂ ਤੇ ਤੁਹਾਡੀ ਦੁਸ਼ਮਣੀ ਬੜੀ ਪਰਪੱਕ ਹੋ ਜਾਏਗੀ। ਉਹਨੂੰ ਵੇਖ ਵੇਖ ਕੇ ਤੁਹਾਡੇ ਮਨ ਵਿੱਚ ਈਰਖਾ ਵੱਧਦੀ ਜਾਏਗੀ। ਇੱਕ ਦਿਨ ਬੜਾ ਵੱਡਾ ਤੁਸੀਂ ਉਸ ਵਿਅਕਤੀ ਨਾਲ ਝਗੜਾ ਕਰ ਸਕਦੇ ਹੋ। ਉਹ ਨਾਰਾਜ਼ ਹੋ ਜਾਏ, ਉਹ ਨਹੀਂ ਚੁੱਕਿਆ, ਤੁਸੀਂ ਜਾ ਕੇ ਪੁੱਛ ਲਓ ਵੀ ਕਿਉਂ ਛੱਡਿਆ ਬੋਲਣਾ, ਤੂੰ ਕਿਉਂ ਬੰਦ ਕਰ ਦਿੱਤਾ। ਭਾਵੇਂ ਭਰਾ ਹੋਵੇ, ਭਾਵੇਂ ਮਿੱਤਰ ਹੋਵੇ, ਦੋਸਤ ਹੋਵੇ, ਕੋਈ ਵੀ ਸੰਬੰਧੀ ਹੋਵੇ, ਬੁਲਾਣਾ ਬੰਦ ਨਹੀਂ ਕਰਨਾ ਚਾਹੀਦਾ। ਆਪਣੇ ਕੋਲ ਕੰਮ ਹੀ ਰਹਿ ਗਿਆ ਬਸ। ਭਾਵੇਂ ਭਰਾਵਾਂ 'ਚ ਝਗੜਾ ਹੋਇਆ, ਭਾਵੇਂ ਆਪਣਾ ਸਭਾ 'ਚ ਹੋਇਆ, ਨਾ ਵੀ ਆਪਾਂ ਤਾਂ ਜਾਣਾ ਹੀ ਨਹੀਂ ਗੁਰਦੁਆਰੇ, ਉੱਥੇ ਤਾਂ ਆਪਣੀ ਤਾਂ ਸੁਣੀਂਦੀ ਨਹੀਂ। ਨਾਰਾਜ਼ਗੀ ਦੇ ਨਾਲ ਅੱਜ ਦਾ ਵਿਅਕਤੀ ਜਿਹੜਾ ਖਚਾ ਖੱਚ ਭਰਿਆ ਹੋਇਆ ਤੇ ਦਵੈਤ ਤੋਂ ਪੈਦਾ ਹੋਈ ਜੀ, ਦਵੈਤ, ਈਰਖਾ, ਸਾੜਾ। ਅਸੀਂ ਇੱਥੇ ਆਏ ਤੇ ਇੱਥੇ ਆ ਕੇ ਬਾਣੀ ਵਿੱਚ ਤੇ ਇਹ ਉਪਦੇਸ਼ ਜੀ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਾਹਿ ਬੇਗਾਨਾ, ਸਕਲ ਸੰਗ ਹਮ ਕੋ ਬਨਿਆ। ਜਿਸ ਬਾਬੇ ਦਾ ਪ੍ਰਕਾਸ਼ ਪੁਰਬ ਹੈ ਨਾ, ਉਹ ਕੁਝ ਨਹੀਂ ਕਹਿੰਦਾ। ਸਿੱਖ ਕਹਿੰਦੇ ਨੇ ਦਾਤਾ ਇਹ ਤੁਹਾਨੂੰ ਰੇਤੇ ਦੇ ਢੇਰ 'ਚ ਬਿਠਾ ਰਹੇ ਨੇ, ਸਿਰ 'ਚ ਰੇਤਾ ਪਾਉਂਦੇ ਨੇ, ਸਾਰਾ ਪਾਸਾ ਜਿਹੜਾ ਜੀ ਤੱਤਾ ਹੈ। ਹੁਣ ਜੇਠ ਚੜ੍ਹ, ਅੱਗੇ ਵਿਸਾਖ ਦਾ ਮਹੀਨਾ ਚੜ੍ਹਨਾ, ਤੇ ਜਦੋਂ ਪਹਿਲਾਂ ਸ਼ਹੀਦੀ ਦਿਹਾੜਾ ਸੀ ਉਹ ਜੇਠ ਦੇ ਮਹੀਨੇ 'ਚ ਸ਼ਹੀਦੀ ਸੀ। ਜੇਠ ਦੇ ਮਹੀਨੇ 'ਚ ਇਤਿਹਾਸਕਾਰ ਭਾਈ ਪ੍ਰਿੰਸੀਪਲ ਸਤਬੀਰ ਸਿੰਘ ਜੀ ਲਿਖਦਾ, ਉਹ ਕਹਿੰਦਾ ਵੀ ਰੇਤ ਤੱਤੀ, ਤਵੀ ਤੱਤੀ, ਭੜਪੂੰਜਾ ਤੱਤਾ, ਪਾਣ ਵਾਲਾ ਚੰਦੂ ਤੱਤਾ, ਸੁਲਹੀ ਕਾਂ ਤੱਤਾ, ਸੁਲਭੀ ਖਾਂ ਤੱਤਾ, ਸਾਰੇ ਪਾਸੇ ਸਮੇਂ ਦਾ ਹਾਕਮ ਤੱਤਾ, ਪਰ ਇੱਕ ਸ਼ਾਂਤ ਸਨ ਤੇ ਉਹ ਸ਼ਾਂਤ ਸੀ ਜਿਹਨੇ ਬਾਣੀ ਵਿੱਚ ਆਖਿਆ ਕਲ ਤਾਤੀ ਠੰਡਾ ਹਰ ਨਾਉ। ਪਰ ਆਪਾਂ ਤੇ ਹੋ ਸਕਦਾ ਹੱਥਾਂ 'ਚ ਗੁਟਕਾ ਹੋਵੇ ਤਾਂ ਵੀ ਸਾਨੂੰ ਗਰਮੈਸ਼ ਚੜ੍ਹਦੀ ਰਹੇ ਕਿਸੇ ਨੂੰ ਵੇਖ ਵੇਖ ਕੇ ਵੀ ਮੇਰਾ ਵਿਰੋਧੀ ਆ ਗਿਆ। ਨਹੀਂ, ਜਦੋਂ ਤੁਸੀਂ ਬਾਣੀ ਪੜ੍ਹੋ, ਤੁਹਾਡੇ ਹੱਥਾਂ 'ਚ ਗੁਟਕਾ ਹੋਵੇ, ਉਦੋਂ ਕੇਵਲ ਤੇ ਕੇਵਲ ਧਿਆਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਹੋਵੇ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆਂ ਦਰਗਾਹ ਪਾਈਐ ਠਾਉ, ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ, ਜਗ ਮੈਂ ਉਤਮ ਕਾਢੀਆਂ ਵਿਰਲੇ ਕਈ।
ਜਦੋਂ ਇਸ ਤਰ੍ਹਾਂ ਪੜ੍ਹਾਂਗੇ ਉਦੋਂ ਲਾਭ ਮਿਲ ਜਾਏਗਾ। ਇਹ ਸਿਖਾਇਆ ਬਾਬੇ ਨੇ ਸਾਡੀ ਝੋਲੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੋਥੀ ਪਰਮੇਸ਼ਰ ਦੇ ਥਾਨ ਦੇ ਰੂਪ ਵਿੱਚ ਪਾਇਆ। 1601 ਤੋਂ ਲੈ ਕੇ 1604 ਈਸਵੀ ਤੱਕ ਇਹ ਸੇਵਾ ਸਤਿਗੁਰਾਂ ਨਿਭਾਈ। ਬਹੁਤ ਕੁਝ ਦਿੱਤਾ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਨੇ ਸਾਨੂੰ। ਤੇ ਇਹ ਸ਼ਬਦ ਦੇ ਲੜ ਉਦੋਂ ਹੀ ਲਾ ਦਿੱਤਾ ਜੀ, ਭਾਵੇਂ ਗੁਰਤਾ ਗੱਦੀ ਨਹੀਂ ਮਿਲੀ ਸ਼ਬਦ ਗੁਰੂ ਨੂੰ, ਤੇ ਕਹਿ ਦਿੱਤਾ ਵੀ ਇਹ ਸਾਡਾ ਹਿਰਦਾ ਸਰੂਪ ਹੈ, ਇਹਦਾ ਪੱਲਾ ਨਾ ਛੱਡਣਾ, ਲੜ ਨਾ ਛੱਡਣਾ। ਤਰਨਤਾਰਨ ਸਾਹਿਬ ਆਪ ਜੀ ਨੇ ਦਰਸ਼ਨ ਕੀਤੇ ਨੇ, ਸਾਰਿਆਂ ਤੋਂ ਵੱਡਾ ਸਰੋਵਰ ਹੈ ਉੱਥੇ। ਇਹੋ ਜਿਹੇ ਸ਼ਹਿਰਾਂ ਦੀ, ਕਰਤਾਰਪੁਰ ਸਾਹਿਬ ਦੀ ਇਹ ਸਿਰਜਣਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕੀਤੀ। ਗੁਰੂ ਸਾਹਿਬਾਂ ਦੀ ਕਿਰਪਾ ਸਦਕਾ ਬਹੁਤ ਸਾਰੇ ਇਹੋ ਜਿਹੇ ਸਥਾਨ ਵੀ ਬਣ ਗਏ ਜਿੱਥੇ ਉਹ ਮੇਲਿਆਂ ਤਿਉਹਾਰਾਂ ਦੀ ਸ਼ਕਲ ਵਿੱਚ ਸਮੇਂ-ਸਮੇਂ 'ਤੇ ਸਿੱਖ ਇਕੱਠੇ ਹੋਣ ਲੱਗ ਪਏ, ਸਿੱਖਾਂ ਦੀ ਜਥੇਬੰਦੀ ਮਜ਼ਬੂਤ ਹੋਣ ਲੱਗ ਗਈ, ਲੰਗਰ ਪੰਗਤ ਦੀ ਪ੍ਰਥਾ ਚੱਲਦੀ ਰਹੀ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਹੋ ਗਿਆ। ਹਰਿਮੰਦਰ ਸਾਹਿਬ ਵਿੱਚ ਰੌਣਕਾਂ ਤੇ ਛਹਿਬਰਾਂ ਲੱਗ ਗਈਆਂ, ਦੂਰ ਨੇੜੇ ਤੋਂ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ, ਗੁਰੂ ਜਸ ਗਾਉਂਦੀਆਂ, ਹਉਮੈ ਤੇ ਚਤੁਰਾਈ ਨੂੰ ਤਿਆਗਣ ਤੇ ਨਿਮਰਤਾ ਗ੍ਰਹਿਣ ਕਰਨ ਦਾ ਉਪਦੇਸ਼ ਦਿੰਦੀਆਂ, ਕਿਉਂਕਿ ਸਤਿਗੁਰਾਂ ਨੇ ਫਰਮਾਇਆ ਸੀ, ਚਤੁਰਾਈ ਸਿਆਣਪ ਹੈ ਕਿਤੈ ਕਾਮ ਨਾ ਆਵੈ ਤੁਠਾ। ਕਿਤੇ ਸਤਿਗੁਰੂ ਕਹਿੰਦੇ ਨੇ ਇਹ ਸਿਆਣਪਾਂ ਕੰਮ ਨਹੀਂ ਆਉਣੀਆਂ, ਚਤੁਰਾਈ ਸਿਆਣਪਾਂ ਕਿਤੈ ਕਾਮ ਨਾ ਆਈਐ, ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਖੁਸ਼ ਹੋ ਕੇ ਜਿਹੜਾ ਸੁੱਖ ਰੱਬ ਦਏ ਉਹ ਸੁੱਖ ਦੀ ਪ੍ਰਾਪਤੀ ਕਰਿਓ, ਮੰਗ ਕੇ ਸੁੱਖ ਨਹੀਂ, ਕਿਉਂਕਿ ਗੁਰੂ ਤੁਹਾਡੀ ਝੋਲੀ 'ਚ ਆਪੇ ਦਾਨ ਦਿੰਦਾ। ਇਹ ਉਪਦੇਸ਼ ਦਿੱਤਾ ਪੰਜਵੇਂ ਪਾਤਸ਼ਾਹ ਨੇ, ਜੇ ਸੁਖ ਦੇਹ ਤਾਂ ਤੁਧੈ ਆਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇਹ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਇੱਥੇ ਆਖਿਆ ਸਤਿਗੁਰਾਂ ਨੇ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਕਹਿੰਦੇ ਨੇ ਗੁਰੂ ਜਿੱਡਾ ਵੱਡਾ ਦਾਤਾ ਨਹੀਂ ਹੁੰਦਾ, ਗੁਰੂ ਜੇਵਡ ਦਾਤਾ ਕੋ ਨਹੀਂ ਜਿਨ ਦਿੱਤਾ ਆਤਮ ਦਾਨ। ਦੁਨੀਆ ਤੇ ਦਾਤੇ ਬਹੁਤ ਹੋਣਗੇ, ਪਰ ਸਾਡਾ ਦਾਤਾ ਉਹ ਪਰਮੇਸ਼ਰ ਹੈ, ਅਕਾਲ ਪੁਰਖ ਹੈ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਇਸ ਸੰਸਾਰ ਦੇ ਉੱਤੇ ਜਦੋਂ ਆਉਣਾ ਕੀਤਾ, ਤਾਂ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਉਹਨਾਂ ਦੇ ਪਿਤਾ ਸਨ, ਮਾਤਾ ਭਾਨੀ ਜੀ ਦੀ ਕੁੱਖ ਚੋਂ ਸੰਸਾਰ ਤੇ ਆਏ। ਗ੍ਰਹਿਸਤੀ ਜੀਵਨ ਦੇ ਵਿੱਚ ਉਹਨਾਂ ਦੇ ਮਹਿਲ ਮਾਤਾ ਗੰਗਾ ਜੀ ਸਨ। ਇਹਨਾਂ ਦੇ ਗ੍ਰਹਿ ਵਿਖੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਗਮਨ ਹੁੰਦਾ ਹੈ। ਆਪਣੇ ਵਿਆਹੁਤਾ ਜੀਵਨ ਤੋਂ ਤਕਰੀਬਨ ਇਤਿਹਾਸਕਾਰਾਂ ਨੇ 14 ਕੁ ਸਾਲਾਂ ਦਾ ਸਮਾਂ ਦੱਸਿਆ ਵੀ ਇਸ ਤੋਂ ਬਾਅਦ ਸਾਹਿਬ ਸੰਸਾਰ ਤੇ ਆਏ। ਛੇਵੇਂ ਪਾਤਸ਼ਾਹ।
ਤੇ ਗੁਰੂ ਸਾਹਿਬ ਜਦੋਂ ਤਖਤ ਤੇ ਉਹਨਾਂ ਨੂੰ ਸੁਭਾਇਮਾਨ ਕਰਦੇ ਨੇ, ਜਿਉਂਦਿਆਂ ਕਰ ਜਾਂਦੇ ਹਨ, ਆਪ ਸ਼ਹੀਦ ਹੁੰਦੇ ਨੇ। ਜਿਹੜਾ ਦਿਹਾੜਾ ਤੁਸੀਂ 30 ਮਈ ਨੂੰ ਮਨਾਉਣਾ ਹੈ, 30 ਮਈ ਤੱਕ ਇਹ ਜਾਪ ਅੱਜ ਤੋਂ ਆਰੰਭ ਹੋਣੇ ਨੇ, ਜੋ ਸ਼ਾਮ ਤੋਂ ਚੱਲਣੇ ਹਨ। ਸਾਰਿਆਂ ਤੋਂ ਵੱਧ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਹੈ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਦੀ। 2218 ਅਨਮੋਲ ਸ਼ਬਦ ਨੇ। ਇਹ ਸਾਰੀ ਦੀ ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਕਿਤ ਹੈ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਸਤਿਗੁਰਾਂ ਕੀਤੀ, ਜਿਹਦੇ ਵਿੱਚ 6 ਗੁਰੂ ਸਾਹਿਬਾਨ, 15 ਭਗਤ, 4 ਗੁਰਸਿੱਖ, 11 ਭੱਟ ਸਾਹਿਬਾਨਾਂ ਦੀ ਬਾਣੀ ਦਰਜ ਹੈ। ਇਹ ਕਾਰਜ ਸਨ ਸਤਿਗੁਰਾਂ ਦੇ ਮੁੱਖ। ਅੰਮ੍ਰਿਤ ਸਰੋਵਰ, ਸ੍ਰੀ ਅੰਮ੍ਰਿਤਸਰ ਵਿੱਚ ਹਰਿਮੰਦਰ ਸਾਹਿਬ ਦਾ ਨਿਰਮਾਣ, ਜਿਹਦੀ ਨੀਂਹ ਉਹਨਾਂ ਨੇ ਮੁਸਲਮਾਨ ਦਰਵੇਸ਼ ਸਾਈਂ ਮੀਆਂ ਮੀਰ ਜੀ ਤੋਂ ਰਖਵਾਈ। ਹਰਿਮੰਦਰ ਸਾਹਿਬ ਦੇ ਚੌਂ ਵਰਣਾਂ ਤੇ ਸਰਬ ਮਨੁੱਖਤਾ ਲਈ ਸਾਂਝਾ, ਜਿੱਥੇ ਉਪਦੇਸ਼ ਬਾਣੀ ਨੇ ਦਿੱਤਾ, ਉੱਥੇ ਚਾਰੇ ਦਰਵਾਜ਼ੇ ਰੱਖ ਕੇ ਚਾਰੇ ਪਾਸਿਆਂ ਤੋਂ ਸੱਦਾ ਦਿੱਤਾ ਵੀ ਆਓ, ਸਾਰਿਆਂ ਲਈ ਬਣਿਆ ਹੈ। ਪਹਿਲਾਂ ਜ਼ਿਕਰ ਕੀਤਾ ਤਰਨਤਾਰਨ ਸਾਹਿਬ ਅਤੇ ਕਰਤਾਰਪੁਰ ਸਾਹਿਬ ਦੇ ਸ਼ਹਿਰਾਂ ਦਾ ਨਿਰਮਾਣ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹਰਿਮੰਦਰ ਸਾਹਿਬ ਵਿੱਚ ਬਕਾਇਦਾ ਪ੍ਰਕਾਸ਼ ਕੀਤਾ ਗਿਆ। ਉਸ ਸਮੇਂ ਪੋਥੀ ਪਰਮੇਸ਼ਰ ਕੇ ਸਰੂਪ ਦੇ ਵਿੱਚ ਪ੍ਰਕਾਸ਼ ਕੀਤਾ, ਪੋਥੀ ਪਰਮੇਸ਼ਰ ਹੀ ਨਾਂ ਰੱਖਿਆ ਗਿਆ। ਆਪਣੇ ਪਿਆਰੇ ਸੇਵਕਾਂ ਨੂੰ ਸਤਿਗੁਰੂ ਅਹਿਲੇ ਗ੍ਰੰਥ, ਅਹਿਲੇ ਜ਼ੁਬਾਨ, ਅਹਿਲੇ ਸਥਾਨ, ਮੁਕਾਮ, ਅਹਿਲੇ ਇਬਾਦਤਗਾਹ ਤੇ ਅਹਿਲੇ ਸ਼ਹਾਦਤ ਬਣਾਇਆ ਅਤੇ ਖੁਦ ਸਿੱਖ ਧਰਮ ਦੇ ਪ੍ਰਥਮ ਸ਼ਹੀਦ ਬਣੇ, ਪਹਿਲੇ ਸ਼ਹੀਦ ਨੇ ਜੀ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਸਿੱਖ ਜਗਤ ਦੇ ਵਿੱਚ। ਤੇ ਸ਼ਹੀਦੀ ਵੀ ਬੜੀ ਵਿਲੱਖਣ ਸੀ। ਜਿਵੇਂ ਨੌਵੇਂ ਪਾਤਸ਼ਾਹ ਨੂੰ ਕਰਦੇ ਨਾ ਸ਼ਹੀਦ, ਤਿੰਨ ਸਿੱਖ ਨੇ ਪਹਿਲੋਂ ਉਹਨਾਂ ਨੂੰ ਤਸੀਹੇ ਦਿੱਤੇ, ਇੱਥੇ ਇਕੱਲੇ ਹੀ ਸਹਿਣ ਕਰਦੇ ਨੇ, ਸਾਰਾ ਦਿਨ ਖੜ੍ਹਾ ਕਰਕੇ ਰੱਖਦੇ ਨੇ ਜੀ। ਗਰਮੀ ਦੇ ਮੌਸਮ ਦੇ ਵਿੱਚ ਪਾਣੀ ਵੀ ਨਹੀਂ ਦੇਣਾ। ਇਹਨੂੰ ਜਿਹੜੀ ਸ਼ਹੀਦੀ ਸੀ, ਯਾਸਾ ਦਾ ਕਾਨੂੰਨ ਕਹਿੰਦੇ ਨੇ ਮੁਸਲਮਾਨ, ਵੀ ਧਰਤੀ ਤੇ ਖੂਨ ਦੇ ਕਤਰੇ ਨਾ ਡਿੱਗਣ। ਇਹ ਮੰਨਦੇ ਨੇ ਵੀ ਜਿੱਥੇ ਜਿੱਥੇ ਸ਼ਹੀਦਾਂ ਦੇ ਖੂਨ ਦੇ ਕਤਰੇ ਹੋਣਗੇ, ਉੱਥੋਂ ਹੋਰ ਸ਼ਹੀਦ ਪੈਦਾ ਹੋਣਗੇ। ਇਹ ਗੱਲ ਅੱਲਾ ਯਾਰ ਖਾਂ ਜੋਗੀ ਕਹਿੰਦਾ ਹੈ ਵੀ ਜੇ ਤੁਹਾਡੇ ਬੱਚਿਆਂ 'ਚ ਸਿੱਖੀ ਨਹੀਂ ਰਹੀ, ਤੁਸੀਂ ਕਹਿੰਦੇ ਹੋ ਖਾਕ ਮਸਤਕ ਨਾਲ ਲਾਣਾ ਕਰਮ ਕਾਂਡ, ਅੱਜ ਦੇ ਪ੍ਰਚਾਰਕ ਕਹਿੰਦੇ ਨੇ ਜੀ ਐਵੇਂ ਮੱਥੇ ਨਾਲ ਲਾਣਾ ਜੀ, ਮੱਥਾ ਟੇਕਣਾ ਕਿਸੇ ਨੂੰ ਨਹੀਂ। ਉਹ ਕਹਿੰਦੇ ਨੇ ਮਸਤਕ ਨਾਲ ਲਾਉਣ ਦੀ ਥਾਂ ਉਹ ਤੇ ਤੁਸੀਂ ਲਾਓਗੇ ਫਰਕ ਪਏਗਾ। ਉਹ ਕਹਿੰਦਾ ਆਪਣੀ ਜ਼ੁਬਾਨ ਤੇ ਵੀ ਲਾਇਓ। ਜਦੋਂ ਇਹ ਖਾਕ ਸ਼ਹੀਦਾਂ ਦੀ ਧਰਤੀ ਦੀ ਤੁਹਾਡੇ ਬੱਚਿਆਂ ਦੇ ਜ਼ਿਹਨ ਵਿੱਚ ਜਾਏਗੀ, ਉਹ ਆਪੇ ਸਿੱਖੀ 'ਚ ਆ ਜਾਣਗੇ, ਤੁਹਾਨੂੰ ਕੁਝ ਵੀ ਨਹੀਂ ਕਰਨਾ ਪੈਣਾ।
ਇਹ ਤਾਕਤ ਹੈ ਉਹਨਾਂ ਖੂਨ ਦੇ ਦਰਿਆਂ ਦੇ ਵਿੱਚ, ਕਿਣਕਿਆਂ ਦੇ ਵਿੱਚ, ਧੂੜ ਦੇ ਕਿਣਕਿਆਂ 'ਚੋਂ ਖੂਨ ਦੀ ਸਮਰੱਥਾ ਸਮਾਈ ਹੋਈ ਹੈ। ਤੇ ਅੱਜ ਲੋੜ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਇਹੋ ਜਿਹੇ ਇਤਿਹਾਸ ਤੋਂ ਜਾਣੂ ਕਰਾਈਏ। ਸਤਿਗੁਰੂ ਦਇਆ ਕਰਨ, ਸਾਨੂੰ ਸਾਰਿਆਂ ਨੂੰ ਗੁਰੂ ਦੇ ਲੜ ਲੱਗ ਕੇ ਜ਼ਿੰਦਗੀ ਜਿਉਣ ਦੀ ਜਾਚ ਆਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਸਾਹਿਬਾਂ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਫਿਰ ਲੱਖ ਲੱਖ ਵਧਾਈਆਂ। ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਇ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਹਰਿ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹੈ ਨਾਨਕ ਤਾ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ ਕਰਮੀ ਆਪੋ ਆਪਣੀ ਕੇ।
ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ ਕੇਤੀ। ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ ਤੁਮ ਪਹਿ ਅਰਦਾਸ।